ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ ਤੇ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪ੍ਰਾਚੀਨ ਭਾਰਤ ਦੇ ਇਤਿਹਾਸਿਕ ਸਰੋਤਾਂ ਬਾਰੇ ਪੜ੍ਹਾਂਗੇ। ਜੇਕਰ ਦੋਸਤੋ, ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਆਓ ਹੁਣ ਅਸੀਂ ਭਾਰਤ ਦੇ ਇਤਿਹਾਸਿਕ ਸਰੋਤਾਂ ਬਾਰੇ ਪੜ੍ਹਦੇ ਹਾਂ।
ਪ੍ਰਾਚੀਨ ਭਾਰਤ ਦੇ ਇਤਿਹਾਸਕ ਸਰੋਤਾਂ ਦੀ ਵੇਰਵਾ। ਪ੍ਰਾਚੀਨ ਭਾਰਤ ਦਾ ਇਤਿਹਾਸ ਲਗਭਗ 3000 ਈਸਵੀ ਪੂਰਵ ਤੋਂ 1200 ਈਸਵੀ ਤੱਕ ਅਤਿ ਅਮੀਰ ਅਤੇ ਵਿਭਿੰਨ ਹੈ, ਜਿਸ ਵਿੱਚ ਸੱਭਿਅਤਾਵਾਂ, ਧਰਮਾਂ, ਸਾਮਰਾਜਾਂ ਅਤੇ ਸਾਹਿਤਕ ਵਿਕਾਸ ਦੀਆਂ ਝਲਕੀਆਂ ਮਿਲਦੀਆਂ ਹਨ। ਇਸ ਇਤਿਹਾਸ ਨੂੰ ਸਮਝਣ ਲਈ ਵੱਖ-ਵੱਖ ਤਰ੍ਹਾਂ ਦੇ ਸਰੋਤ ਮਹੱਤਵਪੂਰਨ ਹਨ, ਜਿਵੇਂ ਕਿ ਪੁਰਾਤੱਤਵੀ ਸਰੋਤ, ਸਾਹਿਤਕ ਗ੍ਰੰਥ, ਵਿਦੇਸ਼ੀ ਯਾਤਰੀਆਂ ਦੇ ਵਰਣਨ, ਸਿੱਕੇ, ਸ਼ਿਲਾਲੇਖ ਅਤੇ ਲੋਕ ਪਰੰਪਰਾਵਾਂ। ਹੇਠਾਂ ਇਹਨਾਂ ਸਰੋਤਾਂ ਦਾ ਵਿਸਥਾਰ ਵਿੱਚ ਵਰਣਨ ਹੈ, ਖਾਸ ਕਰਕੇ ਪੰਜਾਬੀ ਵਿੱਚ। 1. ਪੁਰਾਤੱਤਵੀ ਸਰੋਤ, ਆਰਕੀਓਲੋਜੀਕਲ ਸੋਰਸਸ। ਪੁਰਾਤੱਤਵੀ ਸਰੋਤ ਪ੍ਰਾਚੀਨ ਭਾਰਤ ਦੇ ਸਭ ਤੋਂ ਪੁਰਾਣੇ ਅਤੇ ਵਿਗਿਆਨਿਕ ਸਬੂਤ ਪ੍ਰਦਾਨ ਕਰਦੇ ਹਨ। ਇਹ ਸਰੋਤ ਸਮਾਜ, ਵਪਾਰ, ਸੱਭਿਅਤਾ ਅਤੇ ਰਾਜਨੀਤਿਕ ਢਾਂਚੇ ਬਾਰੇ ਜਾਣਕਾਰੀ ਦਿੰਦੇ ਹਨ। ਹੜੱਪਾ ਸੱਭਿਅਤਾ, ਇੰਡਸ ਵੈਲੀ ਸਿਵਲਾਈਜੇਸ਼ਨ। ਸਥਾਨ: ਹੜੱਪਾ, ਮੋਹਨਜੋਦਾੜੋ, ਧੌਲਾਵੀਰਾ, ਲੋਥਲ, ਰੋਪੜ, ਪੰਜਾਬ। ਸਮਾਂ: 3000 ਈਸਵੀ ਪੂਰਵ ਤੋਂ 1900 ਈਸਵੀ ਤੱਕ। ਸਬੂਤ: ਖੁਦਾਈ ਵਿੱਚ ਮਿਲੇ ਸ਼ਹਿਰੀ ਢਾਂਚੇ, ਮੋਹਰਾਂ, ਮਿੱਟੀ ਦੇ ਭਾਂਡੇ ਅਤੇ ਸੋਨੇ ਚਾਂਦੀ ਦੇ ਗਹਿਣੇ। ਮਹਾਨ ਸਨਾਨ ਘਰ ਮੋਹਨਜੋਦਾੜੋ ਅਤੇ ਸੰਗਠਿਤ ਨਗਰ ਯੋਜਨਾ ਸੱਭਿਅਤਾ ਦੀ ਤਕਨੀਕੀ ਤਰੱਕੀ ਨੂੰ ਦਰਸਾਉਂਦੀ ਹੈ। ਮਹੱਤਵ: ਵਿਸ਼ਵ ਦੀ ਪਹਿਲੀ ਸ਼ਹਿਰੀ ਸੱਭਿਅਤਾ ਜੋ ਪੰਜਾਬ, ਸਿੰਧ ਅਤੇ ਗੁਜਰਾਤ ਨਾਲ ਜੁੜੀ ਹੋਈ ਹੈ। ਸੋਨ ਘਾਟੀ, ਸੋਨ ਵੈਲੀ। ਸਥਾਨ: ਪੰਜਾਬ ਵਿੱਚ ਸੋਨ ਨਦੀ ਦੇ ਨੇੜੇ। ਸਮਾਂ: 2 ਮਿਲੀਅਨ ਸਾਲ ਪੁਰਾਣੇ। ਸਬੂਤ: ਪੱਥਰ ਦੇ ਸੰਦ ਜੋ ਪ੍ਰਾਚੀਨ ਮਨੁੱਖੀ ਵਸੇਬੇ ਨੂੰ ਦਰਸਾਉਂਦੇ ਹਨ। ਮਹੱਤਵ: ਭਾਰਤੀ ਉਪਮਹਾਦੀਪ ਵਿੱਚ ਮਨੁੱਖੀ ਸੱਭਿਅਤਾ ਦਾ ਸਭ ਤੋਂ ਪੁਰਾਣਾ ਸਬੂਤ। ਸਿੱਕੇ। ਪੰਚਮਾਰਕਡ ਸਿੱਕੇ 6ਵੀਂ ਸਦੀ ਈਸਵੀ ਪੂਰਵ ਤੋਂ ਮਿਲੇ, ਜੋ ਮਗਧ ਅਤੇ ਜਨਪਦਾਂ ਦੇ ਸਮੇਂ ਦੇ ਹਨ। ਕੁਸ਼ਾਣ ਅਤੇ ਗੁਪਤ ਸਿੱਕੇ। ਸੋਨੇ ਦੇ ਸਿੱਕਿਆਂ ਵਿੱਚ ਸਮਰਾਟਾਂ ਕਨਿਸ਼ਕ ਅਤੇ ਚੰਦਰਗੁਪਤ ਦੀਆਂ ਤਸਵੀਰਾਂ ਅਤੇ ਧਾਰਮਿਕ ਚਿੰਨ੍ਹ। ਮਹੱਤਵ: ਵਪਾਰ, ਆਰਥਿਕ ਅਤੇ ਸ਼ਾਸਕਾਂ ਦੀ ਸੱਤਾ ਦਾ ਸਬੂਤ। ਸ਼ਿਲਾਲੇਖ। ਅਸ਼ੋਕ ਦੇ ਸ਼ਿਲਾਲੇਖ ਬ੍ਰਾਹਮੀ ਲਿਪੀ ਵਿੱਚ ਲਿਖੇ, ਜਿਵੇਂ ਸਤੰਭ ਲੇਖ ਦਿੱਲੀ ਦੇ ਪੰਜਾਬ ਦੇ ਨੇੜੇ ਅਤੇ ਸ਼ਿਲਾਲੇਖ। ਜੂਨਾਗੜ੍ਹ ਸ਼ਿਲਾਲੇਖ ਸਕੰਦਗੁਪਤ ਦੇ ਸਮੇਂ ਦਾ ਹੈ। ਮਹੱਤਵ: ਧਰਮ, ਸ਼ਾਸਨ ਅਤੇ ਸਮਾਜ ਦੀ ਜਾਣਕਾਰੀ, ਖਾਸ ਕਰਕੇ ਬੁੱਧ ਧਰਮ ਦੇ ਪ੍ਰਚਾਰ ਬਾਰੇ।
2. ਸਾਹਿਤਕ ਸਰੋਤ, ਲਿਟਰੇਰੀ ਸੋਰਸਿਜ਼। ਪ੍ਰਾਚੀਨ ਭਾਰਤ ਦੇ ਸਾਹਿਤਕ ਸਰੋਤ ਵਿੱਚ ਧਾਰਮਿਕ, ਦਾਰਸ਼ਨਿਕ ਅਤੇ ਸਮਾਜਿਕ ਗ੍ਰੰਥ ਸ਼ਾਮਿਲ ਹਨ, ਜੋ ਸੰਸਕ੍ਰਿਤ, ਪਾਲੀ ਅਤੇ ਪ੍ਰਾਕ੍ਰਿਤ ਵਿੱਚ ਲਿਖੇ ਗਏ। ਵੈਦਿਕ ਸਾਹਿਤ। ਰਿਗਵੇਦ, 1500 ਤੋਂ 1200 ਈਸਵੀ ਪੂਰਵ, ਸਭ ਤੋਂ ਪੁਰਾਣਾ ਵੈਦਿਕ ਗ੍ਰੰਥ, ਜਿਸ ਵਿੱਚ ਪੰਜਾਬ ਨੂੰ ਸਪਤ ਸਿੰਧੂ, ਸੱਤ ਨਦੀਆਂ ਦੀ ਧਰਤੀ ਵਜੋਂ ਵਰਣਨ ਕੀਤਾ ਗਿਆ। ਆਰੀਆਂ ਦੇ ਜੀਵਨ, ਧਰਮ ਅਤੇ ਯੁੱਧਾਂ ਦੀ ਜਾਣਕਾਰੀ। ਯਜੁਰਵੇਦ, ਸਾਮਵੇਦ, ਅਥਰਵਵੇਦ, ਯੱਗ, ਮੰਤਰ ਅਤੇ ਸਮਾਜਿਕ ਰੀਤੀਆਂ। ਉਪਨਿਸ਼ਦ, ਦਾਰਸ਼ਨਿਕ ਵਿਚਾਰ, ਜਿਵੇਂ ਆਤਮਾ ਅਤੇ ਬ੍ਰਹਮ। ਮਹੱਤਵ: ਆਰੀਆਂ ਦੀ ਸੱਭਿਅਤਾ, ਧਰਮ ਅਤੇ ਸਮਾਜ ਨੂੰ ਸਮਝਣ ਲਈ ਮੁੱਖ ਸਰੋਤ। ਮਹਾਕਾਵ, ਐਪਿਕਸ। ਰਾਮਾਇਣ ਵਾਲਮੀਕੀ, ਰਾਮ ਦੀ ਕਹਾਣੀ, ਸਮਾਜਿਕ ਮੁੱਲ ਅਤੇ ਰਾਜਸ਼ਾਹੀ ਦੀ ਜਾਣਕਾਰੀ। ਮਹਾਭਾਰਤ, ਕੁਰੂਵੰਸ਼ ਦੀ ਲੜਾਈ, ਜਿਸ ਵਿੱਚ ਪੰਜਾਬ ਦੇ ਪੰਚਨਦ ਦਾ ਜ਼ਿਕਰ। ਭਗਵਦ ਗੀਤਾ ਵਿੱਚ ਦਾਰਸ਼ਨਿਕ ਵਿਚਾਰ। ਮਹੱਤਵ: ਰਾਜਨੀਤਿਕ ਅਤੇ ਸਮਾਜਿਕ ਢਾਂਚੇ ਦੀ ਜਾਣਕਾਰੀ। ਬੁੱਧ ਅਤੇ ਜੈਨ ਗ੍ਰੰਥ। ਤ੍ਰਿਪਿਟਕ, ਪਾਲੀ, ਬੁੱਧ ਦੀਆਂ ਸਿੱਖਿਆਵਾਂ, ਸਮਾਜ ਅਤੇ ਸੰਘ ਦੀ ਜਾਣਕਾਰੀ। ਜੈਨ ਆਗਮ, ਮਹਾਵੀਰ ਦੀਆਂ ਸਿੱਖਿਆਵਾਂ ਅਤੇ ਜੈਨ ਸਮਾਜ। ਮਹੱਤਵ: ਬੁੱਧ ਅਤੇ ਜੈਨ ਧਰਮ ਦੇ ਪ੍ਰਚਾਰ ਅਤੇ ਸਮਾਜਿਕ ਸੁਧਾਰ। ਸੰਗਮ ਸਾਹਿਤ। ਸਥਾਨ: ਦੱਖਣ ਭਾਰਤ, ਤਾਮਿਲਨਾਡੂ। ਸਮਾਂ: 300 ਈਸਵੀ ਪੂਰਵ ਤੋਂ 300 ਈਸਵੀ ਤੱਕ। ਸਬੂਤ: ਤਿਰੂਕੁਰਲ, ਸਿਲਪਦਿਕਰਮ ਵਰਗੇ ਗ੍ਰੰਥ ਜੋ ਸਮਾਜ, ਵਪਾਰ ਅਤੇ ਸਾਹਿਤ ਨੂੰ ਦਰਸਾਉਂਦੇ ਹਨ। ਮਹੱਤਵ: ਦੱਖਣ ਭਾਰਤ ਦੀ ਸੱਭਿਅਤਾ ਦਾ ਪ੍ਰਮੁੱਖ ਸਰੋਤ। 3. ਵਿਦੇਸ਼ੀ ਯਾਤਰੀਆਂ ਦੇ ਵਰਣਨ, ਫੋਰਨ ਅਕਾਊਂਟਸ। ਵਿਦੇਸ਼ੀ ਯਾਤਰੀਆਂ ਅਤੇ ਇਤਿਹਾਸਕਾਰਾਂ ਨੇ ਪ੍ਰਾਚੀਨ ਭਾਰਤ ਦੇ ਸਮਾਜ, ਸੱਭਿਅਤਾ ਅਤੇ ਸ਼ਾਸਨ ਬਾਰੇ ਜਾਣਕਾਰੀ ਦਿੱਤੀ। ਗ੍ਰੀਕ ਲੇਖਕ ਹੈਰੋਡੋਟਸ, 5ਵੀਂ ਸਦੀ ਈਸਵੀ ਪੂਰਵ, ਭਾਰਤ ਨੂੰ ਸੋਨੇ ਦੀ ਚਿੜੀ ਵਜੋਂ ਵਰਣਨ, ਸਿੰਧ ਨਦੀ ਦਾ ਜ਼ਿਕਰ। ਮੈਗਸਥਨੀਜ਼, ਚੌਥੀ ਸਦੀ ਈਸਵੀ ਪੂਰਵ, ਇੰਡੀਕਾ ਵਿੱਚ ਮੌਰੀਆ ਸਾਮਰਾਜ ਅਤੇ ਪਾਟਲੀਪੁੱਤਰ ਦਾ ਵਰਣਨ। ਐਰੀਅਨ ਅਤੇ ਡਾਇਓਡੋਰਸ, ਸਿਕੰਦਰ ਦੇ ਹਮਲੇ 326 ਈਸਵੀ ਪੂਰਵ ਅਤੇ ਪੋਰਸ ਨਾਲ ਲੜਾਈ, ਪੰਜਾਬ। ਮਹੱਤਵ: ਭਾਰਤੀ ਸਮਾਜ ਅਤੇ ਰਾਜਨੀਤੀ ਦਾ ਵਿਦੇਸ਼ੀ ਨਜ਼ਰੀਆ। ਚੀਨੀ ਯਾਤਰੀ ਫਾਹੀਆਨ, 5ਵੀਂ ਸਦੀ ਈਸਵੀ, ਗੁਪਤ ਸਾਮਰਾਜ ਦੇ ਸਮੇਂ ਦਾ ਵਰਣਨ, ਬੁੱਧ ਧਰਮ ਅਤੇ ਸਮਾਜ। ਹਿਊਐਨ ਸਾਂਗ, 7ਵੀਂ ਸਦੀ, ਹਰਸ਼ਵਰਧਨ ਦੇ ਸਮੇਂ ਦੀਆਂ ਯਾਦਾਂ, ਨਾਲੰਦਾ ਵਿਸ਼ਵ ਵਿਦਿਆਲਿਆ। ਮਹੱਤਵ: ਬੁੱਧ ਧਰਮ ਅਤੇ ਸਿੱਖਿਆ ਦੀ ਸਥਿਤੀ। ਅਰਬੀ ਅਤੇ ਫਾਰਸੀ ਲੇਖਕ। ਅਲ ਬੈਰੂਨੀ, 11ਵੀਂ ਸਦੀ ਈਸਵੀ, ਕਿਤਾਬ ਉਲ ਹਿੰਦ ਵਿੱਚ ਭਾਰਤੀ ਵਿਗਿਆਨ, ਧਰਮ ਅਤੇ ਸਮਾਜ। ਮਹੱਤਵ: ਵਿਗਿਆਨਕ ਅਤੇ ਸਮਾਜਿਕ ਅਧਿਐਨ। 4. ਲੋਕ ਅਤੇ ਮੌਖਿਕ ਪਰੰਪਰਾਵਾਂ, ਫੋਕ ਐਂਡ ਓਰਲ ਟ੍ਰੈਡੀਸ਼ਨਸ। ਕਥਾਵਾਂ ਅਤੇ ਗਾਥਾਵਾਂ। ਪੰਜਾਬ ਵਿੱਚ ਰਾਜਾ ਰਸਾਲੂ, ਪੂਰਨ ਭਗਤ ਅਤੇ ਹੀਰ ਰਾਂਝਾ ਵਰਗੀਆਂ ਕਹਾਣੀਆਂ ਸਥਾਨਕ ਸੱਭਿਆਚਾਰ ਅਤੇ ਨਾਇਕਾਂ ਨੂੰ ਦਰਸਾਉਂਦੀਆਂ ਹਨ। ਜਾਤਕ ਕਥਾਵਾਂ, ਬੁੱਧ ਦੀਆਂ ਪਿਛਲੀਆਂ ਜਨਮ ਕਹਾਣੀਆਂ ਜੋ ਨੈਤਿਕ ਮੁੱਲ ਅਤੇ ਸਮਾਜ ਨੂੰ ਦਰਸਾਉਂਦੀਆਂ ਹਨ। ਮਹੱਤਵ: ਇਹ ਸਰੋਤ ਲਿਖਤੀ ਇਤਿਹਾਸ ਨੂੰ ਪੂਰਕ ਕਰਦੇ ਹਨ ਅਤੇ ਲੋਕਾਂ ਦੀ ਚੇਤਨਾ ਨੂੰ ਜਿਉਂਦਾ ਰੱਖਦੇ ਹਨ। ਮੁੱਖ ਸਰੋਤਾਂ ਦਾ ਸਾਰ।
ਸਰਦ ਦੀ ਕਿਸਮ, ਮੁੱਖ ਉਦਾਹਰਨਾਂ। ਸਰਦ ਦੀ ਕਿਸਮ, ਮੁੱਖ ਉਦਾਹਰਨਾਂ। ਮਹੱਤਵ। ਪੁਰਾਤੱਤਵੀ: ਹੜੱਪਾ ਸੱਭਿਅਤਾ, ਸਿੱਕੇ, ਸ਼ਿਲਾਲੇਖ। ਸੱਭਿਅਤਾ, ਵਪਾਰ ਅਤੇ ਸ਼ਾਸਨ ਦੀ ਜਾਣਕਾਰੀ। ਸਾਹਿਤਕ: ਵੇਦ, ਮਹਾਕਾਵ, ਤ੍ਰਿਪਿਟਕ, ਸੰਗਮ ਸਾਹਿਤ। ਧਰਮ, ਸਮਾਜ ਅਤੇ ਦਰਸ਼ਨ। ਵਿਦੇਸ਼ੀ ਵਰਣਨ: ਮੈਗਸਥਨੀਜ਼, ਹਿਊਐਨਸਾਂਗ, ਅਲ-ਬੈਰੂਨੀ। ਵਿਦੇਸ਼ੀ ਨਜ਼ਰੀਆ ਅਤੇ ਸੱਭਿਆਚਾਰਕ ਵਿਭਿੰਨਤਾ। ਲੋਕ ਪਰੰਪਰਾਵਾਂ: ਜਾਤਕ ਕਥਾਵਾਂ, ਲੋਕ ਗੀਤ। ਸਥਾਨਕ ਸੱਭਿਆਚਾਰ ਅਤੇ ਨੈਤਿਕ ਮੁੱਲ। ਮੁੱਖ ਸਮੇਂ ਅਤੇ ਸੱਭਿਅਤਾਵਾਂ: ਹੜੱਪਾ ਸੱਭਿਅਤਾ 3000 ਤੋਂ 1900 ਈਸਵੀ ਪੂਰਵ, ਸ਼ਹਿਰੀ ਸੱਭਿਅਤਾ, ਪੰਜਾਬ ਦਾ ਮੁੱਖ ਕੇਂਦਰ। ਵੈਦਿਕ ਕਾਲ 1500 ਤੋਂ 600 ਈਸਵੀ ਪੂਰਵ, ਪੰਜਾਬ ਵਿੱਚ ਸਪਤ ਸਿੰਧੂ ਆਰੀਆਂ ਦਾ ਵਸੇਬਾ। ਮਹਾਜਨਪਦ ਕਾਲ 600 ਤੋਂ 300 ਈਸਵੀ ਪੂਰਵ, ਮਗਧ, ਕੋਸਲ ਅਤੇ ਪੰਜਾਬ ਦੇ ਜਨਪਦ। ਮੌਰੀਆ ਸਾਮਰਾਜ 322 ਤੋਂ 185 ਈਸਵੀ ਪੂਰਵ, ਅਸ਼ੋਕ ਦੇ ਸ਼ਿਲਾਲੇਖ ਅਤੇ ਬੁੱਧ ਧਰਮ। ਗੁਪਤ ਸਾਮਰਾਜ 320 ਤੋਂ 550 ਈਸਵੀ, ਸੋਨੇ ਦਾ ਯੁੱਗ, ਕਲਾ ਅਤੇ ਵਿਗਿਆਨ।
ਪਿਆਰੇ ਦੋਸਤੋ, ਇਸ ਵੀਡੀਓ ਨੂੰ ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜਰੂਰ ਕਰੋ ਜੀ। ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।